ਹੁਣ ਸਿਰਫ ਬਾਦਲ ਜਿਹੜਾ ਟੋਲਾ ਹੀ ਕਹਿ ਲਓ ਉਹਨਾਂ ਨੂੰ, ਉਹ ਇਕੱਲੇ ਅੱਡ ਨੇ, ਬਾਕੀ ਸਾਰਾ ਪੰਥ ਇਕੱਠਾ ਹੈ। ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਭਰਤੀ ਹੋ ਰਹੀ ਹੈ, ਜਿਹੜੀ ਹੁਕਮਾਂ ਦੀ ਉਲੰਘਣਾ ਅਕਾਲ ਤਖਤ ਸਾਹਿਬ ਦੇ ਹੋ ਰਹੀ ਹੈ, ਸਿੱਖਾਂ ਨੂੰ ਉਹਨੂੰ ਅਕਾਲੀ ਦਲ ਦੀ ਭਰਤੀ ਮੰਨਣਾ ਹੀ ਨਹੀਂ ਚਾਹੀਦਾ। ਉਹ ਇੱਕ ਸਿਰਫ ਬਾਦਲ ਦਲ ਦੀ ਜਾਂ ਬਾਦਲ ਹਮਾਇਤੀਆਂ ਦੀ ਭਰਤੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨਹੀਂ ਹੈ, ਕਿਉਂਕਿ ਉਹ ਅਕਾਲ ਤਖਤ ਸਾਹਿਬ ਦੇ ਸਪਸ਼ਟ ਹੁਕਮਾਂ ਦੀ ਉਲੰਘਣਾ ਤਹਿਤ ਹੋ ਰਹੀ ਹੈ। ਅਕਾਲੀ ਦਲ ਦੀ ਭਰਤੀ ਉਹ ਹੋਊਗੀ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ 7 ਮੈਂਬਰੀ ਕਮੇਟੀ ਵੱਲੋਂ ਹੋਊਗੀ, ਉਹੀ ਹੀ ਅਕਾਲੀ ਦਲ ਦੀ ਭਰਤੀ ਹੋਊਗੀ ਤੇ ਉਹਨੂੰ ਹੀ ਅਕਾਲੀ ਦਲ ਜਿਹੜਾ ਮੰਨਿਆ ਜਾਵੇ। ਤੇ ਦੂਸਰਾ ਜਿਹੜੀ ਅੱਜ ਜਥੇਦਾਰ ਜੀ ਨੇ ਕਿਹਾ ਵੀ ਜਿਹੜੀ ਇਹ ਕਮੇਟੀ ਹੈ ਬਣਾਈ ਹੈ 7 ਮੈਂਬਰੀ ਕਮੇਟੀ, ਉਹ ਕਾਰਜਸ਼ੀਲ ਹੋਵੇ। ਉਹਨੂੰ ਕਾਰਜਸ਼ੀਲ ਕਰਨ ਦੀ ਜ਼ਿੰਮੇਵਾਰੀ ਕਨਵੀਨਰ ਦੀ ਬਣਦੀ ਹੈ, ਜਿਹਨੂੰ ਕਨਵੀਨਰ ਬਣਾਇਆ ਗਿਆ ਹੈ। ਸੋ ਧਾਮੀ ਸਾਹਿਬ ਵੀ ਅੱਜ ਜਵਾਬਦੇਹ ਨੇ ਵੀ ਉਹ ਕਮੇਟੀ ਨੂੰ ਕਾਰਜਸ਼ੀਲ ਕਿਉਂ ਨਹੀਂ ਕੀਤਾ। ਉਹਨਾਂ ਨੂੰ ਮੀਟਿੰਗ ਸੱਦਣ ਦੀ, ਕਨਵੀਨਰ ਇਸੇ ਵਾਸਤੇ ਬਣਾਇਆ ਜਾਂਦਾ ਵੀ ਮੀਟਿੰਗ ਸੱਦੇ, ਉਹ ਮੀਟਿੰਗ ਦੇ ਵਿੱਚ ਫੈਸਲਾ ਕਰੇ ਅਤੇ ਉਹਨੂੰ ਜਿਹੜਾ ਹੈ ਸਾਰੀ ਫੈਸਲੇ ਨੂੰ ਐਕਸ਼ਨ ਦੇ ਵਿੱਚ ਲੈ ਕੇ ਆਵੇ। ਸੋ ਅਸੀਂ ਅੱਜ ਜਿੱਥੇ ਸੁਖਬੀਰ ਸਿੰਘ ਬਾਦਲ ਜਵਾਬਦੇਹ ਨੇ, ਉੱਥੇ ਧਾਮੀ ਸਾਹਿਬ ਵੀ ਜਵਾਬਦੇਹ ਨੇ ਵੀ ਉਹਨਾਂ ਨੇ ਇੱਕ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਉਹਨਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ, ਕਾਰਜਸ਼ੀਲ ਹੋ ਕੇ ਕਿਉਂ ਉਹਨਾਂ ਨੇ ਉਹ 7 ਮੈਂਬਰੀ ਕਮੇਟੀ ਦਾ ਕੰਮ ਕਿਉਂ ਨਹੀਂ ਸ਼ੁਰੂ ਕੀਤਾ। ਸੋ ਉਹਨਾਂ ਨੂੰ ਵੀ ਬੜੇ ਜ਼ਿੰਮੇਵਾਰ ਅਹੁਦੇ ਤੇ ਨੇ, ਬੜੇ ਸਾਡੇ ਸਤਿਕਾਰਯੋਗ ਸ਼ਖਸੀਅਤ ਨੇ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਇਹ ਮੀਟਿੰਗ ਸੱਦ ਕੇ ਜਿਹੜੀ ਹੈ ਭਰਤੀ ਦਾ ਕੰਮ ਸ਼ੁਰੂ ਕਰਨਾ ਚਾਹੀਦਾ, ਤਾਂ ਕਿ ਅੱਜ ਸਾਰਿਆਂ ਨੇ ਚਿੰਤਾ ਜ਼ਾਹਰ ਕੀਤੀ ਹੈ। ਤੁਸੀਂ ਦੇਖੋ ਕੱਲ੍ਹ ਜਿਹੜਾ ਬਿਆਨ ਦਿੱਤਾ ਹੈ ਬਾਬਾ ਬਲਵੀਰ ਸਿੰਘ ਜੀ ਵੱਲੋਂ ਅਤੇ ਦਮਦਮੀ ਟਕਸਾਲ ਦੇ ਮੁਖੀ ਧੁੰਮਾ ਜੀ ਵੱਲੋਂ ਦਿੱਤਾ ਗਿਆ, ਉਹ ਬੜਾ ਕਲੀਅਰ ਹੈ। ਉਹਨਾਂ ਨੇ ਕਿਹਾ ਵੀ ਬੜਾ 2 ਤਰੀਕ ਦਾ ਫੈਸਲਾ ਜਿਹੜਾ ਬੜਾ ਤੁਸੀਂ ਤਕੜੇ ਹੋ ਕੇ ਕੀਤਾ, ਉਹਦੇ ਤੇ ਤੁਸੀਂ ਪਹਿਰਾ ਦਿਓ। ਇਹ ਬੜਾ ਉਹਨਾਂ ਨੇ ਸਪਸ਼ਟ ਕਿਹਾ। ਉਸ ਦਾ ਮਤਲਬ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਚਿੰਤਾ ਹੋ ਰਹੀ ਹੈ ਵੀ ਉਹ ਗੱਲਾਂ ਤੇ ਪਹਿਰਾ ਨਹੀਂ ਦਿੱਤਾ ਜਾ ਰਿਹਾ, ਉਹ ਗੱਲਾਂ ਲਾਗੂ ਨਹੀਂ ਹੋ ਰਹੀਆਂ, ਅਕਾਲ ਤਖਤ ਸਾਹਿਬ ਦੀ ਮਰਿਆਦਾ ਘਟਾਈ ਜਾ ਰਹੀ ਹੈ। ਸੋ ਅੱਜ ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਸੰਗਤ ਇਹ ਸਾਰੀਆਂ ਘਟਨਾਵਾਂ ਤੋਂ ਚਿੰਤਤ ਹੈ ਤੇ ਅੱਜ ਇੱਕ ਜ਼ਿੰਮੇਵਾਰੀ ਹੁਣ ਸਿੱਖ ਕੌਮ ਦੇ ਸਿਰ ਤੇ ਵੀ ਆ ਗਈ ਵੀ ਕੀ ਤੁਸੀਂ ਜਿਹੜਾ ਹੈ ਉਹਨਾਂ ਲੋਕਾਂ ਨਾਲ ਖੜੋਗੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਕੁਛ ਨਹੀਂ ਸਮਝਦੇ, ਤੇ ਜਾਂ ਜਿਹੜੀ ਸੰਗਤ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪਹਿਰਾ ਦੇ ਰਹੀ ਹੈ ਉਹਨਾਂ ਨਾਲ ਖੜਨਾ।
ਤਾਂ ਢੀਂਡਸਾ ਸਾਹਿਬ,
ਢੀਂਡਸਾ ਸਾਹਿਬ, ਇੱਕ ਸਵਾਲ, ਇੱਕ ਢੀਂਡਸਾ ਸਾਹਿਬ ਸਵਾਲ, ਤੁਸੀਂ ਕਿਹਾ ਵੀ ਹੁਣ ਪੰਥਕ ਜਿਹੜੀਆਂ ਧਿਰਾਂ ਨੇ, ਜਿਨ੍ਹਾਂ ਨੇ ਉੱਥੇ ਜਿਹੜਾ ਕਿਹਾ ਹਜ਼ੂਰ ਤਖਤ ਸਾਹਿਬ ਜਾ ਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਸਾਰੀਆਂ ਧਿਰਾਂ ਇਕੱਠੀਆਂ ਹੋ ਸਕਦੀਆਂ ਨੇ, ਤੁਸੀਂ ਨਾਲ ਸ਼ਾਮਲ ਹੋਵੋਗੇ ਤਾਂ ਲੋਕਾਂ ਨੂੰ ਇੱਕ ਚੰਗਾ ਮੈਸੇਜ ਆਊਗਾ।
ਦੇਖੋ ਗੱਲ ਇਹ ਹੈ, ਧਿਰਾਂ ਅਕਾਲ ਤਖਤ ਸਾਹਿਬ ਮਗਰ ਸਾਰੇ ਇਕੱਠੀਆਂ ਨੇ, ਇਹ ਇੱਕ ਸਿਗਨਲ ਮੈਸੇਜ ਹੈ। ਹੁਣ ਸਿਰਫ ਬਾਦਲ ਜਿਹੜਾ ਟੋਲਾ ਹੀ ਕਹਿ ਲਓ ਉਹਨਾਂ ਨੂੰ, ਉਹ ਇਕੱਲੇ ਅੱਡ ਨੇ, ਬਾਕੀ ਸਾਰਾ ਪੰਥ ਇਕੱਠਾ ਹੈ।
ਇਹ ਸਪਸ਼ਟ ਉੱਥੇ ਬਿਆਨਾਂ ਤੋਂ ਉਹਨਾਂ ਤੋਂ ਕਲੀਅਰ ਹੋ ਗਿਆ। ਸੋ ਅਸੀਂ ਉਹਨਾਂ ਦੇ ਨਾਲ ਹੀ, ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪਹਿਰਾ ਦੇ ਰਹੇ ਹਾਂ, ਉਹ ਸਾਰੇ ਇਕੱਠੇ ਆ ਜਦ ਉਹਨਾਂ ਦੇ ਅਕਾਲ ਤਖਤ ਸਾਹਿਬ ਮਗਰ।
ਢੀਂਡਸਾ ਸਾਹਿਬ, ਕਨਵੀਨਰ ਹੋਣ ਨਾਤੇ ਹੁਣ ਤੱਕ ਹਰਜਿੰਦਰ ਸਿੰਘ ਧਾਮੀ ਅਕਾਲ ਤਖਤ ਸਾਹਿਬ ਦੇ ਉਹਨਾਂ ਹੁਕਮਾਂ ਨੂੰ ਲਾਗੂ ਨਹੀਂ ਕਰਵਾ ਪਾ ਰਹੇ। ਕੱਲ੍ਹ ਨੂੰ ਜੇ ਉਹੀ ਕਨਵੀਨਰ ਨਵੀਂ ਭਰਤੀ ਦੇ ਮਤਲਬ ਕਿ ਉਹ ਸਾਰੇ ਪ੍ਰੋਸੈਸ ਵਿੱਚ ਲੈ ਕੇ ਆਉਂਦਾ, ਫਿਰ ਕੀ ਯਕੀਨ ਹੈ ਤੁਹਾਡਾ ਕਿ ਉਹ ਭਰਤੀ ਫੇਅਰ ਹੋਏਗੀ?
ਨਹੀਂ, ਜੇ ਸਾਰੀ 7 ਮੈਂਬਰੀ ਕਮੇਟੀ ਨੂੰ ਕਨਵੀਨਰ ਕਰਨਗੇ, ਉਹ ਤਾਂ ਫਿਰ ਉਹ ਉਸ ਦਾ ਮਤਲਬ ਤਾਂ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਪਾਲਣਾ ਕਰ ਰਿਹਾ।
ਯਕੀਨ ਕਰੋਗੇ?
ਅਸੀਂ ਕਿਉਂ ਨਹੀਂ ਦੇ ਕਰਾਂਗੇ ਸਾਥ?
ਨਹੀਂ, ਉਹਦੀ ਉਹ ਫੇਅਰ ਭਰਤੀ ਮੰਨੋਗੇ ਫਿਰ ਉਹਨੂੰ? ਕਿਉਂਕਿ ਹੁਣ ਤੱਕ ਉਹ ਮੰਨ ਨਹੀਂ ਰਹੇ ਹੁਕਮ।
ਬਿਲਕੁਲ, ਦੇਖੋ, ਜੇ ਉਹ 7 ਮੈਂਬਰੀ ਕਮੇਟੀ ਕਰੂਗੀ ਤਾਂ ਫਿਰ ਅਸੀਂ ਕਿਉਂ ਨਹੀਂ ਕਰਾਂਗੇ, ਉਹਨੂੰ ਫੇਰ ਮੰਨਾਂਗੇ। ਕਨਵੀਨਰ ਇਕੱਲਾ ਨਹੀਂ ਨਾ, 7 ਮੈਂਬਰੀ ਕਮੇਟੀ ਕਨਵੀਨਰ ਦਾ ਕੰਮ ਹੈ ਉਹਨਾਂ ਨੂੰ ਇਕੱਠੇ ਕਰਕੇ ਭਰਤੀ ਸ਼ੁਰੂ ਕਰਾਣੀ।
ਕਨਵੀਨਰ
ਸਾਰੀ 7 ਮੈਂਬਰੀ, ਜੇ 7 ਮੈਂਬਰੀ ਕਮੇਟੀ ਭਰਤੀ ਕਰਦੀ ਹੈ, ਚਲੋ ਵਿੱਚੋਂ ਕੋਈ ਇੱਕ ਅੱਧਾ ਮੈਂਬਰ ਤਾਂ ਆਪਾਂ ਸਮਝ ਸਕਦੇ ਹਾਂ ਵੀ ਕੋਈ ਗੈਰ ਹਾਜ਼ਰ ਰਹਿ ਜਾਂ ਕੁਛ ਹੈ। ਜੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਭਰਤੀ ਹੋਊਗੀ, ਅਸੀਂ ਤਾਂ ਪੂਰਾ ਉਹਦੇ ਤੇ ਉਹਨੂੰ ਮੰਨਾਂਗੇ ਵੀ, ਤੇ ਉਸ ਭਰਤੀ ਤਹਿਤ ਜੋ ਵੀ ਚੋਣ ਹੁੰਦੀ ਆ, ਉਹਦੇ ਜਿਹੜੀ ਹੈ ਕਮੇਟੀ ਬਣਦੀ ਹੈ, ਕੋਈ ਪ੍ਰਧਾਨ ਚੁਣਿਆ ਜਾਂਦਾ, ਅਸੀਂ ਸਾਰੇ ਉਹਦਾ ਸਾਥ ਦੇਵਾਂਗੇ।
ਤੇ ਜੇ ਉਹ ਹੁਣ ਫੇਰ ਨਹੀਂ ਮੰਨਦੇ ਕਿ ਜੋ ਹੁਣ ਅਕਾਲ ਤਖਤ ਸਾਹਿਬ ਜਥੇਦਾਰ ਨੇ ਫੇਰ ਆਦੇਸ਼ ਕਰਤਾ, ਫਿਰ ਵੀ ਨਹੀਂ ਮੰਨਦੇ, ਫਿਰ ਕੀ ਰਾਹ ਹੈ ਤੁਹਾਡੀ?
ਦੇਖੋ, ਜਵਾਬ ਦੇ ਨੇ, ਉਹ ਤਾਂ ਫਿਰ ਮੀਟਿੰਗ ਤੋਂ ਬਾਅਦ ਵਿਚਾਰਾਂਗੇ ਜੀ,
ਹੁਣ ਜਲਦੀ ਮੀਟਿੰਗ ਸੱਦ ਰਹੇ ਹਾਂ ਜੀ, ਜਲਦੀ ਵਿਚਾਰ।
ਕਿੰਨੀ ਤਰੀਕ ਦੀ ਮੀਟਿੰਗ ਹੈ?
ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਿ ਜੋ ਮਾਹੌਲ ਬਣਿਆ ਹੋਇਆ ਉਹ ਮੈਸੇਂਜਰ ਆਫ ਬਾਦਲ ਬਣਿਆ ਹੋਇਆ।
ਛੇਤੀ ਰੱਖਾਂਗੇ।
ਕੀ ਕਾਰਨ ਲੱਗਦੇ ਆ ਇਹਦੇ ਕਿ ਐਸਜੀਪੀਸੀ ਦੇ ਪ੍ਰਧਾਨ ਵੀ ਜਿਹੜੇ ਆ ਇਸ ਵੱਲ ਨਹੀਂ ਧਿਆਨ ਦੇ ਰਹੇ, ਜਦੋਂ ਕਿ ਖੇਰੂ ਖੇਰੂ ਹੋਇਆ ਪਿਆ ਪੰਥ ਸਾਰਾ?
ਦੇਖੋ, ਇਹ ਤਾਂ ਜਵਾਬ ਐਸਜੀਪੀਸੀ ਪ੍ਰਧਾਨ ਦੇ ਸਕਦੇ ਨੇ ਕਿ ਕਿਉਂ ਉਹ ਨਹੀਂ ਇਸ ਗੱਲ ਤੇ ਪਹਿਰਾ ਦੇ ਰਹੇ। ਕੋਈ
ਸ਼੍ਰੋਮਣੀ ਅਕਾਲੀ ਸੁਧਾਰ ਲਹਿਰ ਜਿਹੜੀ ਬਣਾਈ ਹੈਗੀ, ਉਹ ਅਕਾਲੀ ਦਲ ਸੁਧਾਰ ਵਾਸਤੇ ਬਣਾਈ ਸੀ। ਤੇ ਪਿਛਲੇ ਦੇਖੋ, ਚਲੋ ਤੁਸੀਂ ਕਹੋਗੇ ਵੀ 2 ਤਰੀਕ ਦੇ ਹੁਕਮ ਤੋਂ ਬਾਅਦ ਅਸੀਂ ਦੇਖ ਰਹੇ ਸੀ ਮਾਹੌਲ ਕੀ ਹੈ। ਅਕਾਲੀ ਸੁਧਾਰ ਲਹਿਰ ਦੀ ਕੀ ਅੱਗੇ ਰਣਨੀਤੀ ਹੋਏਗੀ ਜੇ ਮਤਲਬ ਇਹਨਾਂ ਹਾਲਾਤਾਂ 'ਚੋਂ ਸੁਧਾਰ ਕਰਨ ਵਾਸਤੇ ਲਾਓ ਜਾਂ ਅੱਗੇ ਜੋ ਇਹ ਹਾਲਾਤ ਨੇ ਉਹਨਾਂ ਨੂੰ ਇੱਕ ਟਰੈਕ 'ਤੇ ਲੈ ਕੇ ਆਉਣ ਵਾਸਤੇ?
ਦੇਖੋ, ਅਸੀਂ ਤਾਂ ਪਹਿਲਾਂ ਤਾਂ ਅਸੀਂ ਇਹ ਸਾਰੀ ਚੀਜ਼ਾਂ ਬਾਰੇ ਅਕਾਲ ਤਖਤ ਸਾਹਿਬ ਦਾ ਅਸੀਂ ਕਲੈਰਿਟੀ ਚਾਹੁੰਦੇ ਸੀ।
ਜੀ ਬਿਲਕੁਲ ਠੀਕ ਹੈ, ਠੀਕ ਹੈ, ਬਿਲਕੁਲ ਬਣਦੀ ਹੈ ਜੀ।
ਦੇਖੋ, ਕਲੈਰਿਟੀ ਬਣਦੀ ਹੈ, ਕਿਉਂਕਿ ਕੱਲ੍ਹ ਨੂੰ ਅਸੀਂ ਕੁਛ ਕਰ ਲਈਏ ਸ਼ੁਰੂ, ਕੱਲ੍ਹ ਨੂੰ ਸਾਨੂੰ ਕਹਿਣਗੇ ਵੀ ਇਹ ਤਾਂ ਉਹਦੇ ਉਲਟ, ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉਲਟ ਕਰ ਰਹੇ। ਅਸੀਂ ਕੋਈ ਐਕਟੀਵਿਟੀ ਕਿਉਂ ਨਹੀਂ ਕੀਤੀ? ਸਾਡਾ ਵੀ ਮਨ ਕਰਦਾ ਵੀ ਅਸੀਂ ਵੀ ਸਾਰੀ ਕਰੀਏ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਕਿਸੇ ਵੀ ਹੁਕਮ ਦੀ ਕਿਸੇ ਰੂਪ 'ਚ ਵੀ ਉਲੰਘਣਾ ਕਰੀਏ। ਸੋ ਇਸ ਕਰਕੇ ਹੁਣ ਇਸ ਤੋਂ ਬਾਅਦ ਅਸੀਂ ਅਕਾਲ ਤਖਤ ਸਾਹਿਬ ਦੇ ਸਾਰਾ ਧਿਆਨ ਵਿੱਚ ਲਿਆ ਕੇ ਜੋ ਵੀ ਅੱਗੇ ਕਾਰਵਾਈ ਉਹ ਕਰਾਂਗੇ।
ਹਾਈਪੋਥੈਟਿਕਲੀ ਮੰਨੋ, ਜੇ ਮੰਨ ਲਓ ਕਿ ਕੱਲ ਨੂੰ ਸੁਖਬੀਰ ਬਾਦਲ ਹੀ ਇਹ 7 ਮੈਂਬਰੀ ਕਮੇਟੀ ਦੇ ਜੋ ਵੀ ਹੋਏਗਾ, ਉਹ ਸਭ ਤੋਂ ਬਾਅਦ ਫਿਰ ਸੁਖਬੀਰ ਬਾਦਲ ਪ੍ਰਧਾਨ ਬਣ ਗਏ, ਫਿਰ ਇਸੇ ਅਕਾਲੀ ਦਲ ਚ ਰਹੋਗੇ ਜਾਂ?
ਦੇਖੋ, ਮੇਰੀ ਗੱਲ ਸੁਣੋ, ਜਦ ਪਹਿਲਾਂ ਉਹ ਭਰਤੀ ਤਾਂ ਹੋਵੇ, ਉਹ ਤਾਂ ਆਪਾਂ ਤੁਸੀਂ ਤਾਂ ਕਹਿੰਦੇ ਨੇ
ਇਹ ਪਹਿਲਾਂ ਤਾਂ 7 ਮੈਂਬਰੀ ਕਮੇਟੀ ਨੇ ਦੇਖਣਾ ਵੀ ਕਿਹਨੂੰ ਭਰਤੀ ਕਰਨਾ, ਕਿਵੇਂ ਕਰਨਾ।
ਤੇ ਜੇ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦੇ ਗਏ ਜਾਂ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਗਿਆ ਜਾਂ ਉਹਨਾਂ ਤੇ ਕੋਈ ਕਾਰਵਾਈ ਹੋ ਗਈ, ਫਿਰ ਤੁਹਾਡਾ
ਹਜੇ
ਫਿਰ ਅਗਲਾ
ਕੀ ਹੈ?
ਨਹੀਂ, ਅਸਤੀਫਾ ਤਾਂ ਉਹ ਕਹਿੰਦੇ ਮੈਂ ਦੇਣਾ ਨਹੀਂ, ਉਹਨਾਂ ਨੇ ਤਾਂ ਬਿਆਨ ਦਿੱਤਾ ਹੀ ਹੈ।
ਨਹੀਂ, ਜੇ ਉਹਨਾਂ ਤੇ ਕਾਰਵਾਈ ਹੋ ਗਈ, ਉਹਨਾਂ ਨੇ ਛੁੱਟੀ ਕਰਤੀ,
ਤੇ ਫਿਰ ਤਾਂ ਦੇਖੋ ਕਾਰਵਾਈ ਕੌਣ ਕਰੂਗਾ?
ਨਹੀਂ, ਅੱਜ ਦੇ ਬਿਆਨ
ਸਿੰਘ ਸਾਹਿਬ ਨੇ ਤਾਂ ਕਹਿਤਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਜੀ ਇਹ ਉਹਨਾਂ ਕੋਲ ਅਧਿਕਾਰ ਹੀ ਨਹੀਂ ਹੈ ਇਹਨਾਂ ਦੀ ਇਨਕੁਆਇਰੀ ਕਰਨ ਦਾ।
ਫਿਰ ਉਹ ਕੀ ਕਾਰਵਾਈ ਮਾਇਨੇ ਰੱਖਦੀ ਹੈ?
ਇਹ ਤਾਂ ਫਿਰ ਅਕਾਲ ਤਖਤ ਵਰਸਸ ਬਾਦਲ ਦਲ ਹੋ ਜੂ।
ਫਿਰ ਉਹ ਮਾਇਨੇ ਕੀ ਰੱਖਦੀ ਉਹ ਗੱਲ?
ਅਜੇ ਤਾਂ ਜਥੇਦਾਰ ਨੇ ਇਹ ਵੀ ਕਿਹਾ ਮੈਂ ਜਲਦੀ ਮੀਟਿੰਗ ਬੁਲਾ ਰਿਹਾ।
ਹਾਂ।
ਹਾਂ, ਉਹ ਵੀ
ਢੀਂਡਸਾ ਜੀ, ਉਹ ਲੀਗਲ ਹਿੱਚ ਬਾਰੇ ਵੀ ਦੱਸ ਦਿਓ ਥੋੜ੍ਹਾ ਜਿਹਾ।
ਦੇਖੋ, ਲੀਗਲ ਕੋਈ ਹਿੱਚ ਨਹੀਂ, ਇਹ ਸਿਰਫ ਉਹ ਹੁਕਮ ਅਦੂਲੀ ਕਰਨ ਦੇ ਬਹਾਨੇ ਲੱਭ ਰਹੇ, ਇਸ ਤੋਂ ਬਾਅਦ ਕੁਝ ਨਹੀਂ ਹੈਗਾ। ਜੇ ਕੋਈ ਲੀਗਲ ਹਿੱਚ ਹੁੰਦੀ ਤਾਂ ਅੱਜ ਦੇਸ਼ ਦਾ ਮੁੱਖ ਮੰਤਰੀ ਇੱਕ ਮੱਠ ਦਾ ਮੁਖੀ ਹੈ। ਅਕਾਲ ਤਖਤ ਸਾਹਿਬ ਸਿੱਖਾਂ ਦੇ ਜਿਹੜਾ ਹੈ ਧਾਰਮਿਕ ਮੁਖੀ ਕਹਿ ਸਕਦੇ ਹੋ ਅਕਾਲ ਤਖਤ ਸਾਹਿਬ ਦਾ ਜਥੇਦਾਰ, ਤੇ ਇੱਕ ਮੱਠ ਦਾ ਮੁਖੀ ਮੁੱਖ ਮੰਤਰੀ ਬਣ ਸਕਦਾ ਹੈ।
ਪਰ ਚੀਮਾ ਸਾਹਿਬ ਬਾਰ-ਬਾਰ ਕਿਉਂ,
ਜੇ ਮੰਦਰ ਦੇ ਮੁੱਦੇ ਤੇ ਇਲੈਕਸ਼ਨ ਲੜੀ ਜਾ ਸਕਦੀ ਹੈ ਦੇਸ਼ ਦੇ ਵਿੱਚ, ਜੇ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਬਣੀ ਕਮੇਟੀ, ਅਕਾਲ ਤਖਤ ਸਾਹਿਬ ਦੇ ਹੁਕਮ ਤੇ ਬਣੀ ਕਮੇਟੀ ਅਕਾਲੀ ਦਲ ਦੀਆਂ ਟਿਕਟਾਂ ਵੰਡ ਸਕਦੀ ਹੈ ਤੇ ਸੁਪਰੀਮ ਕੋਰਟ ਤੱਕ ਆਪੋਜੀਸ਼ਨ ਪਾਰਟੀ ਕਾਂਗਰਸ ਉਹਦੇ ਖਿਲਾਫ ਜਾ ਸਕਦੀ ਹੈ ਤੇ ਸੁਪਰੀਮ ਕੋਰਟ ਨੇ ਉਸ ਨੂੰ ਫੈਸਲੇ ਨੂੰ ਦੇ ਹੱਕ ਵਿੱਚ ਦਿੱਤਾ ਵੀ ਨਹੀਂ, ਇਹ ਕੋਈ ਉਲੰਘਣਾ ਨਹੀਂ, ਤੇ ਫਿਰ ਇਹ 'ਚ ਕੀ ਰਹਿ ਗਿਆ? ਉਹ ਤਾਂ ਸਿਰਫ ਇੱਕ ਇਹ ਤੋਂ ਉਹਨਾਂ ਨੂੰ ਡਰ ਮਨ ਦੇ ਵਿੱਚ ਇਹੀ ਖਾ ਰਿਹਾ ਵੀ ਜੇ ਸਹੀ ਭਰਤੀ ਹੁੰਦੀ ਹੈ, ਜੇ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਨੇ ਕਿਹਾ ਵੀ ਆਧਾਰ ਕਾਰਡ ਲਾ ਕੇ ਸਹੀ ਢੰਗ ਨਾਲ ਭਰਤੀ ਕਰੋ, ਤਾਂ ਉਹਨਾਂ ਨੂੰ ਇਹ ਵੀ ਫਿਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਬਣਦੇ, ਤੇ ਉਹਨਾਂ ਨੇ ਉਸ ਪਾਰਟੀ ਤੇ ਕਬਜ਼ਾ ਕਰਨ ਵਾਸਤੇ ਹੀ, ਰੱਖਣ ਵਾਸਤੇ ਇਹ ਸਾਰਾ ਕੁਝ ਹੋ ਰਿਹਾ।
ਪਰ ਦਲਜੀਤ ਸਿੰਘ ਚੀਮਾ ਬਾਰ-ਬਾਰ ਕਿਉਂ ਸਟ੍ਰੈਸ ਕਰ ਰਹੇ ਇਸ ਗੱਲ ਤੇ?
ਦੇਖੋ, ਦਲਜੀਤ ਸਿੰਘ ਚੀਮਾ ਜੀ ਤਾਂ ਸ਼ਰੇਆਮ ਝੂਠ ਬੋਲ ਰਹੇ ਨੇ, ਹੁਣ ਝੂਠੇ ਬੰਦੇ ਦੀ ਕੀ ਤੁਸੀਂ ਸਫਾਈ ਦਿਓਗੇ?
ਤੁਸੀਂ ਮੰਨਦੇ ਹੋ ਕਿ ਇਹਨਾਂ ਦੇ ਬਾਦਲ ਦੇ ਧੜੇ ਪਿੱਛੇ ਕੋਈ ਇਹੋ ਜਿਹਾ ਥਾਪੜਾ ਹੈ ਜਿਹਦੇ ਕਰਕੇ ਲਗਾਤਾਰ ਕੁਤਾਹੀਆਂ ਗੁਨਾਹੀਆਂ ਕਰ ਰਹੇ ਨੇ?
ਇੱਕ
ਚੁੱਪ ਹੋ ਜਾ,
ਇਹ ਥਾਪੜਾ ਤਾਂ ਮੈਨੂੰ ਲੱਗਦਾ ਆਪਦੀ ਹੀ ਬੁੱਧੀ ਭ੍ਰਿਸ਼ਟ ਹੋਈ ਹੈ, ਹੋਰ ਥਾਪੜਾ ਕੀ ਕਹੋਗੇ?
ਚੰਦੂਮਾਜਰਾ ਸਾਹਿਬ, ਤੁਹਾਡੇ ਖਿਲਾਫ ਜਿਹੜੀ ਇੱਕ ਪੈਨ ਡਰਾਈਵ ਦੇ ਕੇ ਆਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਚੁੱਪ ਹੋ ਜਾਣ ਦਿਓ। ਨਾ ਨਾ, ਸਰਬਜੀਤ ਝਿੰਜਰ।
ਚਲੋ, ਉਹ ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਜਿਹੜੇ ਫੈਸਲੇ ਕਰਤੇ ਔਰ ਉਹਨਾਂ ਨੇ ਸਾਰੀ ਗੱਲ ਕਰਕੇ ਜਿਹੜਾ ਬੰਦਾ ਕਿੰਨਾ ਗੁਨਾਹਗਾਰ ਸੀ, ਕਿੰਨਾ ਦੋਸ਼ੀ ਸੀ, ਉਸ ਮੁਤਾਬਕ ਸੇਵਾ ਵੀ ਲਾਤੀ, ਸੇਵਾ ਭੁਗਤੀ ਵੀ ਗਈ।
ਚੱਲ ਉਹਨੇ ਕਹਾ
ਤੇ ਉਹ ਤੋਂ ਬਾਅਦ ਮੈਂ ਸਮਝਦਾ ਦੁਬਾਰਾ ਮੁੱਦੇ ਖੁੱਲ੍ਹਣੇ, ਪਹਿਲੀ ਗੱਲ ਤਾਂ ਜਥੇਦਾਰ ਸਾਹਿਬਾਨ ਦੇ ਕੀਤੇ ਫੈਸਲਿਆਂ ਦੀ ਹੀ ਉਲੰਘਣਾ,
ਹਾਂ, ਉਧਰ।
ਜੀ।
ਉਹਦੀ ਹੀ ਅਵਗਿਆ। ਦੂਜੀ ਗੱਲ ਆ ਵੀ ਜਿਹੜੇ ਜਾਣ ਵਾਲੇ ਆ ਉਹਨਾਂ ਬਾਰੇ ਮੈਂ ਜਾਤੀ ਤੌਰ 'ਤੇ ਕਹਾਂ ਉਹ ਚੰਗਾ ਨਹੀਂ ਲੱਗਦਾ। ਤੇ ਇਸ ਲਈ ਸਾਨੂੰ ਮਤਲਬ ਜੇ ਜੋ ਫੈਸਲੇ ਜਥੇਦਾਰ ਸਾਹਿਬ ਨੇ ਕਰ ਲਏ ਉਹਨਾਂ 'ਤੇ ਸਵਾਲ ਖੜ੍ਹੇ ਕਰਨੇ ਵੈਸੇ ਕਿਸੇ ਨੂੰ ਚੰਗਾ ਨਹੀਂ ਲੱਗਦਾ। ਤੇ ਉਹ ਹੈ ਕੀ ਸੀ, ਮਤਲਬ ਜਿਹੜੀ ਜਥੇਦਾਰ ਸਾਹਿਬ ਨੇ ਅਕਾਲ ਤਖਤ ਸਾਹਿਬ 'ਤੇ ਇਹੀ ਪੁੱਛਿਆ ਸੀ ਮੈਨੂੰ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜਾ ਫੈਸਲੇ ਕੀਤੇ ਤੁਸੀਂ ਉਹਨਾਂ ਦਾ ਸਾਥ ਦਿੱਤਾ ਡੇਰਾ ਸਰਸਾ ਬਾਈ ਨੂੰ ਮਾਫੀ ਦੇਣ ਦੇ ਬਾਰੇ ਵਿੱਚ।
ਇੱਕ ਮੇਰਾ
ਮੈਂ ਕਿਹਾ ਵੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਫੈਸਲੇ ਨਾ ਸਾਨੂੰ ਉਹਨਾਂ ਨੇ ਪੁੱਛਿਆ, ਸਾਥ ਤਾਂ ਤਾਂ ਦਿੰਦੇ ਜੇ ਸਾਨੂੰ ਪੁੱਛਦੇ। ਇਹ ਠੀਕ ਆ ਵੀ ਅਸੀਂ ਉਹਨਾਂ ਨੂੰ ਰੋਕ ਨਹੀਂ ਸਕੇ, ਰੋਕਣਾ ਨਾ ਸਕਣਾ ਸਾਡੀ ਗਲਤੀ ਸੀ, ਉਹਦੀ ਅਸੀਂ ਸਜ਼ਾ ਲੈਣ ਵਾਸਤੇ ਲਿਖਤੀ ਤੌਰ 'ਤੇ ਤੁਹਾਡੇ ਕੋਲ ਮੰਗੀ ਵੀ ਆ ਮਾਫੀ। ਉਹ ਕਹਿੰਦੇ ਤੁਹਾਡਾ ਬਿਆਨ ਆ। ਮੈਂ ਕਿਹਾ ਬਿਆਨ ਮੇਰਾ ਇਹ ਹੈ ਨਹੀਂ, ਪਾਰਟੀ ਦਫ਼ਤਰ ਤੋਂ ਬਿਆਨ ਅੱਗੇ ਆਮ ਤੌਰ 'ਤੇ ਆਉਂਦੇ ਰਹੇ। ਜਦੋਂ ਮੈਨੂੰ ਪਤਾ ਲੱਗਿਆ ਮੈਂ ਰੋਕਣ ਦੀ ਵੀ ਯਤਨ ਕੀਤਾ, ਪਰ ਉਹਨੇ ਕਹਿਤਾ ਵੀ ਇਹ ਜਥੇਦਾਰ ਸਾਹਿਬਾਨ ਦੇ ਫੈਸਲੇ ਦਾ ਤੁਸੀਂ ਉਲੰਘਣਾ ਕਰੋਗੇ, ਮੈਂ ਫਿਰ ਚੁੱਪ ਹੋ ਗਿਆ। ਚਲੋ ਸਾਡਾ ਇੰਨੀ ਗੱਲ ਮੈਂ ਕਹੀ ਵੀ ਇਹ ਬਿਆਨ ਮੇਰਾ ਹੈ ਨਹੀਂ ਸੀ ਉਹ, ਮੈਂ ਉਦੋਂ ਵੀ ਕਿਹਾ, ਅੱਜ ਵੀ। ਜਿਹੜਾ ਮੁੰਬਈ 'ਤੇ ਚੱਲੀ ਆ ਬਾਈਟ TV 'ਤੇ, ਉਹ ਪਤਾ ਨਹੀਂ ਕਦੋਂ ਦੀ ਆ, ਸੱਚੀ ਗੱਲ ਆ ਮੈਨੂੰ ਇਹ ਵੀ ਨਹੀਂ ਪਤਾ ਵੀ ਕਦੋਂ ਦੀ ਹੈ, ਕਿਵੇਂ ਆ, ਪਰ ਬਾਈਟ ਬਾਰੇ ਤਾਂ ਮੈਨੂੰ ਕੋਈ ਸਵਾਲ ਨਹੀਂ ਪੁੱਛਿਆ ਜਥੇਦਾਰ ਸਾਹਿਬ ਨੇ। ਅਤੇ ਬਾਈਟ ਨਾਲੇ ਹੈ ਵੀ ਜਥੇਦਾਰ ਸਾਹਿਬਾਨ ਦੇ ਫੈਸਲੇ ਸੰਬੰਧੀ ਆ ਵੀ ਤੁਸੀਂ ਜਥੇਦਾਰ ਸਾਹਿਬਾਨ ਦੇ ਫੈਸਲੇ ਦੇ ਹੱਕ 'ਚ ਆ ਕਿ ਵਿਰੋਧ 'ਚ ਆ। ਉਹ ਫੈਸਲੇ ਦੇ ਵਿਰੋਧ ਤਾਂ ਜਥੇਦਾਰ ਸਾਹਿਬਾਨ ਦਾ ਕੋਈ ਵੀ ਨਹੀਂ ਕਰ ਸਕਦਾ। ਸੋ ਇਸ ਕਰਕੇ ਇਹ ਜਾਣੀ ਮੇਰਾ ਮਤਲਬ ਵੀ ਜਿਹੜੇ ਫੈਸਲੇ ਤੈਅ ਹੋ ਚੁੱਕੇ ਆ, ਮੈਂ ਤਾਂ ਕਹਿੰਦਾ ਵੀ ਉਹ ਸੁਖਬੀਰ ਸਿੰਘ ਬਾਦਲ ਦੇ ਬਾਰੇ ਤਾਂ ਕਹਿ ਨਹੀਂ ਰਹੇ, ਜਿਹੜਾ ਕਹਿੰਦਾ ਮੈਂ ਉੱਥੇ ਝੂਠ ਬੋਲਿਆ ਸੀ ਸਿਰਫ ਡੰਗ ਟਪਾਉਣ ਵਾਸਤੇ।
ਨਹੀਂ, ਤੁਸੀਂ ਉੱਥੇ ਨਹੀਂ,
ਡੰਗ ਟਪਾਉਣ।
ਤੁਸੀਂ ਕੀ ਨਾ
ਤੁਸੀਂ ਉੱਥੇ ਵੀ ਕਿਹਾ ਸੀ ਅਕਾਲ ਤਖਤ ਸਾਹਿਬ ਤੇ ਵੀ ਜੀ ਮੈਂ ਤੁਹਾਡੇ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਹਮਾਇਤ ਕੀਤੀ ਸੀ।
ਹਾਂ
ਹਾਂ।
ਇਹ ਗਿਆ ਸੀ, ਰੈਸਟੋਰੈਂਟ ਤੇ ਨਹੀਂ ਕੀਤੀ ਸੀ।
ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤਾਂ ਮੈਂ ਹਮਾਇਤ ਕੀਤੀ ਉਹ, ਪਰ ਮੇਰਾ ਕੋਈ ਵੀ ਨਹੀਂ ਕਰ ਸਕਦਾ, ਨਾ ਕਰ ਸਕਦਾ। ਉਹ ਸੁਖਬੀਰ ਸਿੰਘ ਬਾਦਲ ਦੇ ਫੈਸਲੇ ਦੀ ਗੱਲ ਕਰਦੇ, ਉਹ ਅਸੀਂ ਕਦੇ ਮੰਨਿਆ ਹੀ ਨਹੀਂ ਨਾ।
ਠੀਕ ਹੈ ਜੀ। ਠੀਕ ਹੈ ਸਰ।